ਜਦੋਂ ਜ਼ਿੰਮੇਵਾਰੀ ਸ਼ਬਦ ਦੀ ਪਰਿਭਾਸ਼ਾ ਪੁੱਛਦੇ ਆ ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਬਾਪ ਦਾ, ਪਿਤਾ ਦਾ, ਜੋ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਖੂਬੀ ਸਮਝਦਾ ਹੈ। ਤੇ ਨਾਲ ਨਾਲ ਵੀਡੀਓ ਦੋਸਤੋ ਚੱਲੀ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਤੁਸੀਂ ਦੇਖੋ ਵੀ ਇੱਕ ਚੀਜ਼ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ ਵੀ ਇੱਕ ਪਿਤਾ ਆਪਣੀ ਜ਼ਿੰਮੇਵਾਰੀ ਕਿਸ ਤਰੀਕੇ ਦੇ ਨਾਲ ਸਮਝਦਾ, ਆਪਣੇ ਬੱਚਿਆਂ ਨੂੰ ਕਦੇ ਵੀ ਨਹੀਂ ਦੱਸਦਾ ਵੀ ਉਹ ਕਿੰਨਾ ਔਖਾ ਹੈ, ਕਿੰਨਾ ਸੌਖਾ ਹੈ, ਪਰ ਆਪਣੇ ਬੱਚਿਆਂ ਨੂੰ ਹਮੇਸ਼ਾ ਸੌਖਾ ਰੱਖਦਾ ਹੈ। ਆ ਵੀਡੀਓ ਜਿਹੜੀ ਹੈ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਹੈਂਡੀਕੈਪਟ ਬੰਦਾ ਤੇ ਨਾਲ ਆਪਣੇ ਬੱਚਿਆਂ ਨੂੰ ਵੀਲ ਚੇਅਰ ਦੇ ਉੱਪਰ ਸਕੂਲ ਛੱਡਣ ਜਾ ਰਿਹਾ, ਜਿਸ ਦੇ ਉੱਪਰ ਉਹ ਖੁਦ ਚੱਲ ਰਿਹਾ ਹੈ ਤੇ ਉਸ ਦੇ ਉੱਪਰ ਹੀ ਬਿਠਾ ਕੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਜਾ ਰਿਹਾ। ਤੇ ਬਹੁਤ ਹੀ ਜ਼ਿਆਦਾ ਭਾਵੁਕ ਤਸਵੀਰ ਹੈ ਦੋਸਤੋ। ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ ਕਰਕੇ ਨਾ ਸ਼ੇਅਰ ਕਰ ਦਿਓ ਤੇ ਆਪਣੇ ਉਹਨਾਂ ਲੋਕਾਂ ਤੱਕ ਪਹੁੰਚਦੇ ਕਰ ਦਿਓ ਜਿਹੜੇ ਆਪਣੇ ਬਾਪ ਦੀ ਕਦਰ ਨਹੀਂ ਕਰਦੇ, ਆਪਣੇ ਪਿਤਾ ਦੀ ਭਾਵਨਾਵਾਂ ਦੀ ਕਦਰ ਨਹੀਂ ਕਰਦੇ ਜਾਂ ਉਹਨਾਂ ਨੂੰ ਸਮਝਦੇ ਨਹੀਂ, ਤਾਂ ਉਹਨਾਂ ਦੇ ਲਈ ਇਹ ਵੀਡੀਓ ਹੈ ਦੋਸਤੋ। ਤੇ ਇੱਕ ਵੀਡੀਓ ਦੂਸਰੀ ਜਿਹੜੀ ਆ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਇੱਕ ਕਹਿ ਸਕਦੇ ਹਾਂ ਵੀਡੀਓ ਪੰਜਾਬ ਦੀ ਹੈ, ਤਾਂ ਇੱਕ ਬਜ਼ੁਰਗ ਦੇਖੋ ਤੁਸੀਂ ਆਪਣੇ ਬੱਚਿਆਂ ਨੂੰ ਸਾਈਕਲ ਦੇ ਉੱਪਰ ਛੱਡਣ ਜਾ ਰਿਹਾ ਹੈ ਤੇ ਇਹ ਤਸਵੀਰ ਵੀ ਬਿਆਨ ਕਰਦੀ ਹੈ ਵੀ ਜ਼ਿੰਮੇਵਾਰੀ ਦੀ ਪਰਿਭਾਸ਼ਾ ਅਗਰ ਕਿਸੇ ਤੋਂ ਪੁੱਛਣੀ ਹੋਵੇ ਤਾਂ ਇੱਕ ਬਾਪ ਤੋਂ ਪੁੱਛੇ, ਕਿਉਂਕਿ ਬਾਪ ਹੀ ਬਖੂਬੀ ਜਾਣਦਾ ਹੈ ਕਿ ਜ਼ਿੰਮੇਵਾਰੀ ਨਿਭਾਉਣੀ ਕਿਵੇਂ ਹੁੰਦੀ ਹੈ ਜਾਂ ਜ਼ਿੰਮੇਦਾਰ ਵਿਅਕਤੀ ਕੌਣ ਹੁੰਦਾ ਹੈ। ਪਰਿਵਾਰ ਦੇ ਵਿੱਚ ਸਭ ਤੋਂ ਵੱਧ ਜ਼ਿੰਮੇਦਾਰ ਵਿਅਕਤੀ ਆਪਣੇ ਪਿਤਾ ਹੁੰਦੇ ਆ। ਤਾਂ ਉਹਨਾਂ ਪਿਤਾਵਾਂ ਦੇ ਲਈ ਜੇ ਕਹਿ ਸਕਦੇ ਹਾਂ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਆਪਣੇ ਮਾਪਿਓ ਨੂੰ ਜਿਹੜਾ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦੇ ਨੇ ਜਾਂ ਉਹਨਾਂ ਦੀ ਸੇਵਾ ਨਹੀਂ ਕਰਦੇ ਜਾਂ ਉਹਨਾਂ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਅ, ਫੈਲਾ ਦਿਓ, ਸ਼ੇਅਰ ਕਰ ਦਿਓ। ਤੇ ਸੋਸ਼ਲ ਮੀਡੀਆ ਤੇ ਆਲਰੇਡੀ ਇਹ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਾਪ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ, ਸਾਈਕਲ ਦੇ ਉੱਪਰ, ਵੀਲ ਚੇਅਰ ਦੇ ਉੱਪਰ ਆਪਣੇ ਬੱਚਿਆਂ ਨੂੰ ਛੱਡ ਰਿਹਾ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇੱਕ ਬਾਪ ਕਿੰਨੀ ਵੱਡੀ ਕੁਰਬਾਨੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਹੈ, ਲਿਖਾਉਂਦਾ ਹੈ, ਪਰ ਫੇਰ ਉਹੀ ਬੱਚੇ ਵੱਡੇ ਹੋ ਕੇ ਆਪਣੇ ਮਾਪਿਓ ਨੂੰ ਧੋਖਾ ਦਿੰਦੇ ਨੇ ਜਾਂ ਉਹਨਾਂ ਦਾ ਨਿਰਾਦਰ ਕਰਦੇ ਨੇ ਜਾਂ ਉਹਨਾਂ ਨੂੰ ਘਰੋਂ ਕੱਢ ਦਿੰਦੇ ਨੇ। ਤਾਂ ਇਹ ਵੀਡੀਓ ਸਾਫ਼-ਸਾਫ਼ ਉਹਨਾਂ ਲੋਕਾਂ ਦੇ ਲਈ ਹੈ ਦੋਸਤੋ, ਤਾਂ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਹਲੇ ਵੀ ਨਹੀਂ ਪਤਾ ਕਿ ਜ਼ਿੰਮੇਵਾਰੀ ਦੀ ਪਰਿਭਾਸ਼ਾ ਕੀ ਹੈ ਤੇ ਉਹ ਸਮਝ ਹੀ ਨਹੀਂ ਸਕਦੇ ਵੀ ਬਾਪ ਕਿਉਂ ਹੁੰਦਾ ਹੈ, ਬਾਪ ਕਿਉਂ ਕਹਿੰਦੇ ਨੇ ਉਸ ਨੂੰ, ਪਿਤਾ ਕਿਉਂ ਕਹਿੰਦੇ ਨੇ, ਜਦੋਂ ਸਾਰੇ ਦੁੱਖ ਉਹ ਆਪਣੇ ਉੱਪਰ ਲੈਂਦਾ ਹੈ, ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਆਂਚ ਨਹੀਂ ਆਉਣ ਦਿੰਦਾ, ਤਾਂ ਉਸੇ ਨੂੰ ਪਿਤਾ ਕਹਿੰਦੇ ਨੇ। ਤਾਂ ਦੋਸਤੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਇਹਨਾਂ ਵੀਡੀਓਜ਼ ਬਾਰੇ ਕਿ ਇੱਕ ਬਾਪ ਦਾ ਦਰਜਾ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।